ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੋਨ ਸਿੰਘ ਟੰਡਲ ਅੱਜ ਕਾਫੀ ਲੰਬੇ ਸਮੇਂ ਤੋਂ ਬਾਅਦ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਰਿਹਾ ਕਿਉਂਕਿ ਜਿਸ ਦਿਨ ਦਾ ਮੈਂ ਸ਼੍ਰੋਮਣੀ ਕਾਲਦਲ ਜੁਆਇਨ ਕੀਤਾ ਉਸ ਤੋਂ ਬਾਅਦ ਲੁਧਿਆਣਾ ਇਲੈਕਸ਼ਨ ਦੇ ਵਿੱਚ ਕਾਫੀ ਦਿਨ ਕੰਮ ਕਰਦੇ ਰਹੇ ਸੋ ਬਹੁਤ ਸਾਰੇ ਜੋ ਅੱਜ ਪੰਜਾਬ ਦੇ ਹਾਲਾਤ ਵਾ ਉਨਾ ਬਾਰੇ ਮਨ ਕਰਦਾ ਸੀ ਕਿ ਗੱਲਬਾਤ ਕੀਤੀ ਜਾਵੇ ਸੋ ਮੈਂ ਸਭ ਤੋਂ ਪਹਿਲਾਂ ਜ਼ਿਕਰ ਕਰਾਂਗਾ ਲੁਧਿਆਣਾ ਬਾਈ ਇਲੈਕਸ਼ਨ ਦਾ ਇਹ ਇਲੈਕਸ਼ਨ ਹਰ ਇੱਕ ਬੰਦੇ ਦੀ ਜ਼ੁਬਾਨ ਤੇ ਆ ਕੋਈ ਕਹਿੰਦਾ ਸੀ ਇਹ ਸੈਮੀ ਫਾਈਨਲ ਆ ਇਹ ਆਉਣ ਵਾਲੀ 27 ਦੀ ਇਲੈਕਸ਼ਨ ਤੋਂ ਮੱਦੇ ਨਜ਼ਰ ਆ ਕੇ ਇਹਦੇ ਫੈਸਲੇ ਆਉਣੇ ਆ ਪਰ ਮੈਂ ਮਹਿਸੂਸ ਕਰ ਰਿਹਾ ਕਿ ਹਰ ਇੱਕ ਬੰਦੇ ਦਾ ਆਪਣਾ ਨਜ਼ਰੀਆ ਜੋ ਕੁਝ ਮੈਂ ਉੱਥੇ ਲੋਕਾਂ ਦੇ ਵਿੱਚ ਵਿਚਰ ਕੇ ਦੇਖਿਆ ਤੇ ਉੱਥੇ ਇਹ ਜਿਹੜਾ ਹਲਕਾ ਲੁਵਿਆਣੇ ਦਾ ਇਸ ਹਲਕੇ ਦੇ ਵਿੱਚ ਬੇਸ਼ੱਕ ਇਹ ਸ਼ਹਿਰੀ ਹੈਗਾ ਸਿੱਖ ਵੋਟ ਵੀ ਘਟਵਾ ਪਰ ਜਿੰਨਾ ਪਿਆਰ ਸਾਨੂੰ ਇਲਾਕੇ ਉੱਥੇ ਹਲਕੇ ਦੇ ਵਿੱਚ ਮਿਲਿਆ ਉਹ ਮੈਂ ਸਮਝਦਾ ਕਿ ਉਹ ਜਿਹੜਾ ਸਾਡਾ ਕੈਂਡੀਡੇਟ ਸੀ ਐਡਵੋਕੇਟ ਪਰਉਪਕਾਰ ਸੰਘਮਣ ਉਹ ਉਹਦੇ ਲਈ ਲੋਕਾਂ ਦੇ ਵਿੱਚ ਬੜਾ ਪਿਆਰ ਮਾਨ ਸਤਕਾਰ ਦੇਖਣ ਨੂੰ ਮਿਲਿਆ ਔਰ ਹਰ ਇੱਕ ਬੰਦੇ ਨੇ ਉਹਨੂੰ ਸਲਾਇਆ ਉਹਦੇ ਕਰਕੇ ਸਾਡਾ ਵੀ ਲੋਕਾਂ ਨੇ ਬਹੁਤ ਮਾਣ ਸਨਮਾਨ ਕੀਤਾ ਰਿਜ਼ਲਟ ਕੋਈ ਵੀ ਆਵੇ ਦੋ ਗੱਲਾਂ ਉੱਥੇ ਬੜੀਆਂ ਕਲੀਅਰ ਹੋਈਆਂ ਕਿ ਸਾਡਾ ਕੈਂਡੀਡੇਟ ਸਭ ਤੋਂ ਵਧੀਆ ਲੋਕਾਂ ਨੂੰ ਜਿਹੜਾ ਉਹ ਦੇਖਣ ਨੂੰ ਲੋਕਾਂ ਨੇ ਪ੍ਰਸੰਨ ਕੀਤਾ ਔਰ ਦੂਸਰਾ ਸ਼੍ਰੋਮਣੀ ਕਾਡਰ ਦੇ ਪ੍ਰਧਾਨ ਔਰ ਸਾਰੇ ਵਰਕਰਾਂ ਨੇ ਰਾਤ ਦਿਨ ਜਿਵੇਂ ਮਿਹਨਤ ਕੀਤੀ ਆ ਉਹ ਅੱਜ ਹਰ ਇੱਕ ਬੱਚੇ ਦੀ ਜ਼ੁਬਾਨ ਤੇ ਆ ਕਿ ਇਹ ਜਿਹੜਾ ਰਿਜ਼ਲਟ ਆ ਇਹ ਇਥੋਂ ਦੇ ਜਿਹੜੇ ਸਮੀਕਰਨ ਉਹ ਬਦਲ ਸਕਦਾ ਔਰ ਜੋ ਰੂਮ ਰਿਆ ਬੇਸ਼ੱਕ 23 ਤਰੀਕ ਨੂੰ ਰਿਜ਼ਲਟ ਆਉਣਾ ਉਹਦੇ ਵਿੱਚ ਸਰਕਾਰ ਵੀ ਕਿਤੇ ਨਾ ਕਿਤੇ ਮਹਿਸੂਸ ਕਰਨ ਲੱਗ ਪਈ ਆ ਵੀ ਜਿਹੜੀ ਪੋਲਿੰਗ ਇੰਨੀ ਘੱਟ ਪਰਸੈਂਟੇਜ 'ਤੇ ਹੋਈ ਆ ਇਹਦਾ ਰਿਜ਼ਲਟ ਤੇ ਅਸਰ ਪੈ ਸਕਦਾ ਔਰ ਉਹ ਵੀ ਚਿੰਤਾ ਦੇ ਵਿੱਚ ਆ ਸੋ ਦੇਖੋ ਲੋਕਾਂ ਦਾ ਜਿਹੜਾ ਰੁਝਾਨ ਉਹ ਕਿਸ ਪੱਥੇ ਨੂੰ ਜਾਂਦਾ ਪਰ ਸਾਨੂੰ ਖੁਸ਼ੀ ਆ ਕਿ ਲੋਕਾਂ ਨੇ ਬਹੁਤ ਪਿਆਰ ਦਿੱਤਾ ਔਰ ਸ਼੍ਰੋਮਣੀ ਕਾਲਦਾ ਦੇ ਵਰਕਰ ਨੇ ਬਹੁਤ ਮਿਹਨਤ ਕੀਤੀ ਆ ਇਸੀ ਸਮੇਂ ਦੇ ਦੌਰਾਨ ਮੈਂ ਸਮਝਦਾ ਕਿ ਜਿਹੜਾ ਉੱਥੇ ਇੱਕ ਅਹਿਮ ਮੁੱਦਾ ਜਿਹੜਾ ਰਿਹਾ ਜਿਹੜਾ ਅੱਜ ਪੰਜਾਬ ਦੇ ਵਿੱਚ ਹਰ ਬੱਚੇ ਦੀ ਜ਼ੁਬਾਨ ਤੇ ਆ ਉਹ ਮੁੱਦਾ ਸੀ ਜਿਹੜੇ ਦਿੱਲੀ ਤੋਂ ਲੀਡਰਸ਼ਿਪ ਆ ਕੇ ਪੰਜਾਬ ਦੇ ਵਿੱਚ ਬੈਠੀ ਆ ਜੇਤੀ ਕੇਂਦਰ ਨਾਲ ਉਹਨਾਂ ਨੇ ਪੰਜਾਬ ਦੇਆਂ ਸਾਰੀਆਂ ਜਿਹੜੇ ਚੰਗੇ ਅਹੁਦੇ ਆ ਸਿੱਧੇ ਇਸ ਦੇ ਤਰੀਕੇ ਨਾਲ ਉਹਦੇ ਉੱਪਰ ਕਬਜ਼ਾ ਕਰ ਲਿਆ ਮਿਨਿਸਟਰਾਂ ਦੇ ਦਫ਼ਤਰਾਂ ਦੇ ਵਿੱਚ ਆਪਣੇ ਬੰਦੇ ਬਿਠਾ ਲਏ ਆ ਉਹ ਇਸ ਤਰੀ ਆਪਣੇ ਲਾਤੇ ਹੋਰ ਵੀ ਇੰਚਾਰਜ ਸੰਸੋਧਿਏ ਵਰਗੇ ਲਾਤੇ ਉਹ ਬੰਦੇ ਜਿਹੜੇ ਦਿੱਲੀ ਦੇ ਵਿੱਚ ਨਗਾਰੇ ਗਏ ਆ ਜਿਹੜੇ ਅੱਜ ਵੀ ਬੇਲਤੇ ਆ ਔਰ ਜਿਨ੍ਹਾਂ ਉੱਪਰ ਕ੍ਰਾਪਸ਼ਨ ਦੇ ਵੱਡੇ ਵੱਡੇ ਜਿਹੜੇ ਇਲਜ਼ਾਮ ਆ ਉਹ ਲੋਕ ਦਿੱਲੀ ਦੇ ਵਿੱਚ ਆ ਕੇ ਦਿੱਲੀ ਤੋਂ ਪੰਜਾਬ ਦੇ ਵਿੱਚ ਆ ਕੇ ਉਹਨਾਂ ਨੇ ਜਿੱਤੇ ਕਿੰਨਾ ਇਨਡਾਇਰੈਕਟਲੀ ਪੰਜਾਬ ਦੀ ਸਰਕਾਰ ਤੇ ਕਬਜ਼ਾ ਕੀਤਾ ਉਹ ਲੋਕਾਂ ਨੇ ਇਸ ਚੀਜ਼ ਨੂੰ ਬਹੁਤ ਬੁਰਾ ਬਣਾਇਆ ਔਰ ਹਰ ਇੱਕ ਬੰਦੇ ਦੇ ਜ਼ੁਬਾਨ ਦੇ ਉੱਪਰ ਇਹ ਗੱਲ ਸੀ ਸੋ ਮੈਂ ਵੀ ਇਹ ਸਮਝਦਾ ਕਿ ਇਹ ਪੰਜਾਬ ਦੇ ਨਾਲ ਬਹੁਤ ੱਕਾ ਆ ਪੰਜਾਬ ਜਿਹੜੇ ਪੰਜਾਬ ਦੇ ਪੰਜਾਬੀ ਲੋਕ ਉਹ ਭਾਈਚਾਰੇ ਉਹ ਕਦੇ ਵੀ ਇਵੇਂ ਬਰਦਾਸ਼ਤ ਨਹੀਂ ਕਰਦੇ ਅੱਜ ਭਗਵੰਤ ਮਾਨ ਬੇਸ਼ੱਕ ਗੱਪਾਂ ਮਾਰ ਕੇ ਗੱਲਾਂ ਕਰੀ ਜਾਵੇ ਬੜੀਆਂ ਬੜੀਆਂ ਗੱਲਾਂ ਕਰਦਾ ਪਰ ਜਦੋਂ ਅਸੀਂ ਗਰਾਊਂਡ ਤੇ ਦੇਖਦੇ ਆ ਜਿਹੜੀ ਇਹਨਾਂ ਨੇ ਟਾਈਮ ਰੱਖਿਆ ਸੀਗਾ ਨਸ਼ਾ ਖਤਮ ਕਰਨ ਦਾ ਆਪਣਾ ਕਿ ਅਸੀਂ ਇਸ ਤੱਕ ਤੱਕ ਕਰ ਦਵਾਂਗੇ ਖਤਮ ਆਪਣਾ ਮਈ ਤੱਕ ਔਰ ਪੇ 16 15 ਦਿਨ ਹੋਰ ਟਪਾਤੇ ਪਰ ਜਿਹੜੀਆਂ ਹੁਣ ਸਾਨੂੰ ਦੇਖਣ ਨੂੰ ਖਬਰਾਂ ਮਿਲ ਰਹੀਆਂ ਫੋਟੋਆਂ ਮਿਲ ਰਹੀਆਂ ਨਸ਼ਾ ਕੇ ਨਾਮ ਜਿਆਦਾ ਵੱਧ ਗਿਆ ਔਰ ਕੱਲ ਇੱਕ ਜਨਾਨੀ ਬਠਿੰਡੇ ਜ਼ਿਲ੍ਹੇ ਦੀ ਉਹ ਐਸਐਸਪੀ ਦੇ ਪੇਸ਼ ਹੋਈ ਆ ਉਹਨੇ ਰਿਪੋਰਟ ਕੀਤੀ ਸੀ ਐਸਐਚਓ ਨੂੰ ਕਿ ਸਾਡੇ ਪਿੰਡ ਦੇ ਵਿੱਚ ਫਲਾਣਾ ਬੰਦਾ ਨਸ਼ਾ ਵੇਚਦਾ ਐਸਐਚਓ ਨੇ ਉਹਨਾਂ ਬੰਦੇ ਤੇ ਕਾਰਵਾਈ ਨਹੀਂ ਕੀਤੀ ਉਲਟਾ ਜਿਹੜਾ ਬੰਦਾ ਨੇ ਰਿਪੋਰਟ ਕੀਤੀ ਸੀ ਉਹਨਾਂ ਦੇ ਬੰਦੇ ਤੇ ਪਰਚਾ ਦਰਜ ਕਰ ਦਿੱਤਾ ਔਰ ਮਤਲਬ ਐਸਾ ਜੇ ਅੱਜ ਇਹ ਹਾਲਾਤ ਨੇ ਪੁਲਿਸ ਦੇ ਕਿ ਜਿਹੜੇ ਬੰਦੇ ਕੋਈ ਕਿਸੇ ਦੀ ਜਾਣਕਾਰੀ ਦਿੰਦੇ ਆ ਪਰਤੇ ਉਹਨੂੰ ਤਾਂ ਦਰਜ ਹੋ ਜਾਣ ਪਟਿਆਲਾ ਕਿਦਾਂ ਖਤਮ ਹੋ ਜਾਊਗਾ। ਔਰ ਪਟਿਆਲੇ ਦੀ ਖਬਰ ਰਾਤ ਦੀ ਸੁਣ ਕੇ ਤਾਂ ਲੋਕ ਕੰਡੇ ਖੜੇ ਹੋ ਰਹੇ ਆ ਕਿ 8-8 ਸਾਲ ਦੇ 10-10 ਸਾਲ ਦੇ ਬੱਚੇ ਜਿਹੜੇ ਆ ਉਹ ਨਸ਼ਾ ਸ਼ਰਿਆਂ ਕਰ ਰਹੇ ਆ। ਸੋ ਭਗਵੰਤ ਮਾਨ ਦੀ ਜਿਹੜੀ ਇਹ ਨਸ਼ਾ ਖਤਮ ਕਰਨ ਵਾਲੀ ਜਿਹੜੀ ਗੱਲ ਸੀ ਉਹ ਬਿਲਕੁਲ ਜਿਹੜੀ ਝੂਠੀ ਸਾਬਤ ਹੋ ਗਈ ਆ। ਉਹਦੀ ਹਵਾ ਨਿਕਲ ਗਈ ਆ। ਔਰ ਦੂਜਿਆਂ ਦਾ ਵੱਡਾ ਮਸਲਾ ਦੀ ਕਰਪਸ਼ਨ ਦਾ ਕਰਪਸ਼ਨ ਦਾ ਅੱਜ ਕੀ ਗੱਲ ਕਹਿਣੀ ਆ ਕਿ ਕਰਪਸ਼ਨ ਬਹੁਤ ਵੱਡੇ ਜਿਹੜੀ ਚੰਦ ਜੀਮਾ ਤੇ ਪਹੁੰਚ ਗਈ ਆ ਸੋ ਬੜੇ ਇਹ ਮਸਲੇ ਨੇ ਸੋ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਜੋ ਲੁਧਿਆਣੇ ਦੇ ਵਿੱਚ ਲੋਕਾਂ ਨੇ ਆਪਣਾ ਜੇਥੇ ਕਿਨਾਂ ਆਵਾਜ਼ ਆ ਰਹੀ ਆ ਜਾਂ ਅੱਜ ਲੋਕਾਂ ਦੇ ਮਨਾਂ ਦੇ ਵਿੱਚ ਜੇਥੇ ਕਿ ਨਾਲ ਇਹ ਸਰਕਾਰ ਦੇ ਪ੍ਰਤੀ ਰੋਸ ਆ ਚਾਹੇ ਪੰਜਾਬ ਦਾ ਕਿਸਾਨ ਆ ਚਾਹੇ ਮੁਲਾਜ਼ਮ ਹੋਆ ਚਾਹੇ ਹੋਰ ਜਿਹੜੇ ਲੋਕ ਦੁਖੀ ਨੇ ਇਹਦਾ ਇੱਕੋ ਇੱਕ ਕਿ ਆਪਾਂ ਹੁਣ ਤੋਂ ਤਿਆਰੀ ਕਰੀਏ 27 ਤਰੀਕ ਦੇ ਵਿੱਚ ਜਿਹੜੀ ਸਾਡੇ ਪੰਜਾਬ ਦੀ ਆਪਣੀ ਖੇਤਰੀ ਪਾਰਟੀ ਆ ਸ਼ਰੋਮਣੀ ਕੰਡਲ ਦਲ ਉਹਨੂੰ ਮਜ਼ਬੂਤ ਕਰਨ ਵਾਸਤੇ ਆਪਾਂ ਲਾਂਬੰਦ ਹੋ ਜਾਈਏ ਆਪਣੀ ਸਰਕਾਰ ਲੈ ਕੇ ਆ ਜੇ ਤਾਂ ਕਿ ਜਿਹੜੇ ਕੰਮ ਰੁਕੇ ਹੋਏ ਆ ਜਿਹੜੇ ਵਿਕਾਸ ਦੇ ਕੰਮ ਮੈਂ ਹੈਰਾਨ ਹੋਣਾ ਕਈ ਵਾਰੀ ਕਿ ਜਿਹੜੀਆਂ ਸੜਕਾਂ ਸੀ 17 ਦੇ ਵਿੱਚ ਸਾਡੀਆਂ ਰਹਿ ਗਈਆਂ ਤੇ ਕੰਪਲੀਟ ਨਹੀਂ ਸੀ ਹੋਈਆਂ ਉਹ ਅੱਜ ਵੀ ਅਨਕੰਪਲੀਟ ਹੋਆ ਚਾਹੇ ਫੋਗੜ ਤੋਂ ਹੁਸ਼ਿਆਰਪੁਰ ਦੀ ਸੜਕ ਕੋ ਚਾਹੇ ਜਲੰਧਰ ਤੋਂ ਹੁਸ਼ਿਆਰਪੋਦੀ ਸਾੜਕਾ ਉਹਨਾਂ ਨੇ ਚਾਹੇ ਬ੍ਰਿਜ ਵਾ ਜਾਂ ਹੋਰ ਵੀ ਕੰਮ ਇੰਦਾਂ ਦੇ ਇੱਕ ਨੇ ਬਹੁਤ ਸਾਰੇ ਕੰਮ ਆ ਜਿਹੜੇ ਕੰਮ ਜਿੱਥੇ ਅਸੀਂ ਸਤਾਰਾਂ ਛੱਡ ਗਏ ਸੀ ਉੱਥੇ ਹੀ ਪੈਂਡਿੰਗ ਪਏ ਆ ਗਾਹਾਂ ਚੱਲ ਨਹੀਂ ਸਕੇ ਇਹ ਪਤਾ ਨਹੀਂ ਕਿਸ ਚੀਜ਼ ਦੇ ਬਾਰੇ ਦਾਅਵੇ ਕਰੀ ਜਾਂਦੀ ਹੈ ਸਰਕਾਰ ਸੋ ਉਸ ਕਰਕੇ ਮੈਂ ਸਮਝਦਾ ਕਿ ਉਹਨਾਂ ਗੱਲਾਂ ਨੂੰ ਪੂਰਾ ਕਰਨ ਵਾਸਤੇ ਆਪਾਂ ਇਕੱਠੇ ਹੋ ਕੇ ਹੰਬੜਾ ਮਾਰੀਏ ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਥੋੜੇ ਦਿਨਾਂ ਤੋਂ ਬਾਅਦ ਮੁੜ ਕੇ ਫੇਰ ਸ਼੍ਰੋਮਣੀ ਕਾਲdal ਨੂੰ ਲਾਮਬੰਦ ਕਰਨ ਵਾਸਤੇ ਹਲਕਾ ਚੱਬੇਵਾਲ ਔਰ ਹੋਰ ਹਲਕਿਆਂ ਦੇ ਵਿੱਚ ਵੀ ਜੋ ਮੈਨੂੰ ਡਿਊਟੀ ਪਾਰਟੀ ਜਿਹੜੀ ਆ ਉਹ ਪਾਰਟੀਆਂ ਨੇ ਦਿੱਤੀ ਆ ਉਹਨੂੰ ਲੈ ਕੇ ਕੰਮ ਕਰਾਂਗੇ ਤਾਂ ਕਿ ਪਾਰਟੀ ਦਾ ਵਰਕਰ ਕੇਡਰ ਮਜ਼ਬੂਤ ਕਰ ਸਕੀਏ ਆਪਣੀ ਪੰਜਾਬ ਵਿੱਚ ਸਰਕਾਰ ਬਣਾ ਸਕੀਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ